ਤੂੰ ਏਸੀ ਦੇ ਵਿੱਚ ਰਹਿ ਰਹਿ ਹੋ ਗਈ ਰੂੰ ਵਰਗੀ। ਓਏ ਤੂੰ ਏਸੀ ਦੇ ਵਿੱਚ ਰਹਿ ਰਹਿ ਹੋ ਗਈ ਰੂੰ ਵਰਗੀ, ਤੇ ਅਸੀਂ ਕਾਲੇ ਹੋ ਗਏ ਧੁੱਪਾਂ ਦੇ ਵਿੱਚ ਰੜ ਰੜ ਕੇ। ਨੀ ਤੂੰ ਏਸੀ ਦੇ ਵਿੱਚ ਰਹਿ ਰਹਿ ਹੋ ਗਈ ਰੂੰ ਵਰਗੀ, ਤੇ ਅਸੀਂ ਕਾਲੇ ਹੋ ਗਏ ਧੁੱਪਾਂ ਦੇ ਵਿੱਚ ਰੜ ਰੜ ਕੇ। ਤੈਨੂੰ ਟੱਚ ਕਰੀਏ ਤਾਂ ਉੱਥੇ ਹੀ ਦਾਗ ਜਾ ਬਣ ਜਾਂਦਾ, ਤੇ ਸਾਡੇ ਨਾਲ ਹੀ ਲੱਭਦੀ ਬੱਲੀਏ ਕੋਸ਼ਿਸ਼ਾਂ ਕਰ ਕਰ ਕੇ। ਨੀ ਤੂੰ ਏਸੀ ਦੇ ਵਿੱਚ ਰਹਿ ਰਹਿ ਹੋ ਗਈ ਰੂੰ ਵਰਗੀ, ਤੇ ਅਸੀਂ ਕਾਲੇ ਹੋ ਗਏ ਧੁੱਪਾਂ ਦੇ ਵਿੱਚ ਰੜ ਰੜ ਕੇ। ਤੇਰੇ ਡੈਡ ਨੇ ਅੱਜ ਤੱਕ ਤੈਨੂੰ ਤੱਤੀ ਵਾ ਨਾ ਲੱਗਣ ਦਿੱਤੀ ਨੀ। ਸਾਡਾ ਬਾਪੂ ਖੇਤੀ ਕੰਮ ਕਰਵਾਉਂਦਾ, ਧੁੱਪ ਲੱਗਦੀ ਐ ਤਿੱਖੀ ਨੀ। ਹੋ ਤੈਨੂੰ ਬਰਥਡੇ ਉੱਤੇ ਸੀ ਸਕੋਡਾ ਗਿਫਟ ਮਿਲੀ, ਨੀ ਤੈਨੂੰ ਬਰਥਡੇ ਉੱਤੇ ਸੀ ਸਕੋਡਾ ਗਿਫਟ ਮਿਲੀ, ਤੇ ਮੈਂ ਲਿਆ ਪਲਟੀਨਾ ਘਰਦਿਆਂ ਦੇ ਨਾਲ ਲੜ ਕੇ ਨੀ। ਹਾਏ ਮੈਂ ਲਿਆ ਪਲਟੀਨਾ ਘਰਦਿਆਂ ਦੇ ਨਾਲ ਲੜ ਕੇ ਨੀ। ਨੀ ਤੂੰ ਏਸੀ ਦੇ ਵਿੱਚ ਰਹਿ ਰਹਿ ਹੋ ਗਈ ਰੂੰ ਵਰਗੀ, ਤੇ ਅਸੀਂ ਕਾਲੇ ਹੋ ਗਏ ਧੁੱਪਾਂ ਦੇ ਵਿੱਚ ਰੜ ਕੇ ਨੀ। ਅਸੀਂ ਕਾਲੇ ਹੋ ਗਏ ਧੁੱਪਾਂ ਦੇ ਵਿੱਚ ਰੜ ਕੇ ਨੀ। ਸਾਡਾ ਸਾਰਾ ਟੱਬਰ ਸੌਂਦਾ ਸੁੱਖ ਨਾਲ ਇੱਕ ਫਰਾਟੇ ਥੱਲੇ ਨੀ। ਜਦ ਬਿਜਲੀ ਦਾ ਕੱਟ ਲੱਗਦਾ, ਮੇਰੀ ਬੇਬੇ ਪੱਖੀ ਝੱਲੇ ਨੀ। ਥੋਡੇ ਪੌਪ ਮਿਊਜ਼ਿਕ ਸੁਣਦੇ ਬੀਅਰ ਪੀ ਪੀ ਕੇ, ਹੋ ਥੋਡੇ ਪੌਪ ਮਿਊਜ਼ਿਕ ਸੁਣਦੇ ਬੀਅਰ ਪੀ।